ਜਰਾ ਸੀ ਬੜਾ ਖਤਰਨਾਕ ਹੋਇਆ।
ਬਚ ਗਏ ਤਿੰਨੇ ਜਣੇ।
ਅੱਛਾ। ਸੋ ਦੋਸਤੋ, ਅੱਜ 29 ਨਵੰਬਰ 2025 ਦਿਨ ਸ਼ਨੀਵਾਰ ਨੂੰ ਸਵੇਰੇ 9:30 ਵਜੇ ਹੀ ਪਿੰਡ jarg ਵਿਖੇ ਤੁਸੀਂ ਵੇਖ ਹੀ ਸਕਦੇ ਹੋ ਕਿ ਇੱਕ ਬਹੁਤ ਹੀ ਵੱਡਾ ਜਿਹੜਾ ਇੱਕ ਭਿਆਨਕ ਆ ਜਿਹੜਾ ਐਕਸੀਡੈਂਟ ਆ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਹੋਇਆ। ਤੇ ਗੱਲ ਕਰੀਏ ਆਪਾਂ ਜਿਹੜਾ ਟਰੈਕਟਰ ਸੀਗਾ ਉਹਦਾ ਐਕਸਲ ਟੁੱਟਣ ਦੇ ਨਾਲ, ਜਿਸ ਤਰ੍ਹਾਂ ਸਾਨੂੰ ਜਾਣਕਾਰੀ ਮਿਲੀ ਹੈ ਕਿ ਟਰੈਕਟਰ ਦਾ ਐਕਸਲ ਟੁੱਟਣ ਦੇ ਨਾਲ ਕਾਫੀ ਦੂਰ ਤੋਂ ਪਿੱਛੋਂ ਟਰੈਕਟਰ ਘਿਸਲਦਾ ਹੋਇਆ ਪਿੰਡ jarg ਜਿੱਥੇ ਆਪਣੇ ਰੌਣੀ ਨੂੰ ਮੋੜ ਮੁੜਦਾ ਉਸ ਜਗ੍ਹਾ ਦੇ ਉੱਤੇ ਦਰਖਤਾਂ ਨੂੰ ਚੀਰਦਾ ਹੋਇਆ, ਦਰਖਤਾਂ ਨੂੰ ਪੁੱਟਦਾ ਹੋਇਆ ਇੱਕ ਡੂੰਘੀ ਨਾਲੀ ਦੇ ਵਿੱਚ ਜਾ ਵੜਿਆ, ਜਿੱਥੇ ਤੁਸੀਂ ਦੇਖ ਸਕਦੇ ਹੋ ਜਿਹੜਾ ਹਾਦਸਾ ਸੀ ਬੜਾ ਹੀ ਭਿਆਨਕ। ਟਰੈਕਟਰ ਲਗਭਗ ਚਕਨਾਚੂਰ ਹੋ ਚੁੱਕਿਆ। ਟਰੈਕਟਰ ਦੇ ਜਿਹੜੇ ਟਾਇਰ ਨੇ ਉਹ ਵੀ ਨਿਕਲ ਚੁੱਕੇ ਨੇ। ਸੋ ਹਾਦਸੇ ਦਾ ਮੇਨ ਕਾਰਨ ਦੱਸਣ ਦੇ ਮੁਤਾਬਕ ਕਿ ਟਰੈਕਟਰ ਦਾ ਐਕਸਲ ਤੇ ਆ ਦੇਖੋ ਜਿਹੜਾ ਟਾਇਰ ਤੁਸੀਂ ਵੇਖ ਸਕਦੇ ਹੋ ਕਿ ਇਹ ਟਾਇਰ ਟੁੱਟਣ ਦੇ ਨਾਲ, ਟਾਇਰ ਨਿਕਲਣ ਦੇ ਨਾਲ ਜਿਹੜਾ ਹਾਦਸਾ ਇਹ ਹੋਇਆ, ਉਹਦੇ ਨਾਲ ਜਿਹੜਾ ਇਹ ਉਹਦਾ ਡਰਾਈਵਰ ਦਾ ਜਿਹੜਾ ਬੈਲੈਂਸ ਸੀਗਾ ਉਹ ਵਿਗੜਿਆ। ਇਸ ਦੇ ਨਾਲ ਟਰੈਕਟਰ ਨੀਵੀਂ ਨਾਲੀ ਦੇ ਵਿੱਚ ਜਾ ਵੜਿਆ, ਜਿਸ ਦੇ ਨਾਲ ਹੀ ਤੁਸੀਂ ਵੇਖ ਸਕਦੇ ਹੋ ਕਿ ਭਾਰੀ ਕਈ ਜਿਹੜੇ ਦਰਖਤ ਸੀਗੇ ਉਹਨਾਂ ਨੂੰ ਪੁੱਟਦਾ ਹੋਇਆ ਟਰੈਕਟਰ, ਉਹਨਾਂ ਵਿੱਚ ਵੱਜਦਾ ਹੋਇਆ ਟਰੈਕਟਰ ਹੇਠਾਂ ਵਾਲੀ ਡੂੰਘੀ ਇੱਕ ਨਾਲੀ ਦੇ ਵਿੱਚ ਜਾ ਵੜਿਆ। ਹਾਦਸਾ ਬੜਾ ਭਿਆਨਕ ਸੀ, ਪਰ ਦੱਸਣ ਦੇ ਮੁਤਾਬਕ, ਜਾਣਕਾਰੀ ਦੇ ਮੁਤਾਬਕ ਡਰਾਈਵਰ ਦੇ ਸਮੇਤ ਜਿਹੜੇ ਤਿੰਨ ਬੰਦੇ ਜਿਹੜੇ ਸਵਾਰ ਸੀਗੇ ਉਹ ਲਗਭਗ ਬਚ ਚੁੱਕੇ ਨੇ, ਉਹਨਾਂ ਦਾ ਕੋਈ ਜ਼ਿਆਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਹਾਦਸਾ ਬੜਾ ਹੀ ਭਿਆਨਕ ਸੀਗਾ, ਤੁਸੀਂ ਵੇਖ ਸਕਦੇ ਹੋ। ਸੋ ਗੱਲ ਕਰਦੇ ਹਾਂ ਆਪਾਂ ਟਰੈਕਟਰ ਦੇ ਡਰਾਈਵਰ ਨਾਲ, ਦਿਖਾਉਂਦੇ ਹਾਂ ਤੁਹਾਨੂੰ।
ਮੈਂ ਕਹਿ ਕੇ ਹਟਿਆ ਵੀ
ਤੁਸੀਂ ਹੀ ਚਲਾਉਂਦੇ ਸੀ? ਸੱਟ ਸੁੱਟ ਤਾਂ ਨਹੀਂ ਲੱਗੀ ਹੂੰ? ਉਹ ਬਚਤ ਰਹੀ ਵਾਲੀ ਹੈ ਨਾ।